ਸੋ ਹੁਣ ਗੱਲ ਕਰਾਂਗੇ ਬਿਗ ਬਾਸ ਦੀ। ਬਿਗ ਬਾਸ ਦੇ ਵਿੱਚ ਤੁਸੀਂ ਬਹੁਤ ਸਾਰੇ ਕੰਟੈਸਟੈਂਟਸ ਨੂੰ ਐਂਟਰਟੇਨ ਕਰਦਿਆਂ ਤਾਂ ਦੇਖ ਰਹੇ ਹੋ, ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ ਕਿ Weekend Ka Vaar ਹੈ ਤਾਂ Salman Khan ਇਸ ਵਾਰ ਅਸੀਂ ਦੇਖਣਾ ਕਿ ਕਿਹਨਾਂ ਦੀ ਕਲਾਸ ਲਗਾਉਂਦੇ ਨੇ, ਕਿਉਂਕਿ ਘਰ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਡੀਅੰਸ ਨੂੰ ਐਂਟਰਟੇਨ ਕਰੋ ਔਰ ਆਪਣੇ ਆਪ ਨੂੰ ਵੀ ਐਂਟਰਟੇਨ ਕਰੋ। ਤਾਂ ਉਹ ਕੰਮ ਜਿਹੜਾ ਸ਼ਹਿਬਾਜ਼ ਬਹੁਤ ਸੋਹਣਾ ਕਰ ਰਿਹਾ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਤਾਨੀਆ ਬਹੁਤ ਸੋਹਣਾ ਕੰਮ ਕਰ ਰਹੀ ਹੈ ਔਰ ਤਾਨੀਆ ਦੇ ਵੀਡੀਓਜ਼ ਜਿਹੜੀਆਂ ਨੇ ਬਿਗ ਬਾਸ ਦੇ ਘਰ ਤੋਂ ਬਾਹਰ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਸੋ Weekend Ka Vaar ਤੇ ਅਸੀਂ ਇਹ ਦੇਖਣਾ ਹੈ ਕਿ ਸਲਮਾਨ ਕਿਹਦੀ ਕਲਾਸ ਲਗਾਉਂਦੇ ਨੇ, ਕਿਹਨੂੰ ਫੇਵਰ 'ਚ ਰੱਖਦੇ ਨੇ, ਕਿਹਦੀ ਪ੍ਰੇਸ ਕਰਦੇ ਨੇ ਔਰ ਕਿਹਨੂੰ ਜਿਹੜਾ ਹੈ ਫਲਿੱਪਕਾਰਟ ਦੇ ਵੱਲੋਂ ਬੈਸਟ ਕਹਿ ਸਕਦੇ ਸੀ ਕਿ ਕਾਸਟਿਊਮ ਕੈਰੀ ਕਰਨ ਦਾ ਵੀ ਅਵਾਰਡ ਦਿੰਦੇ ਨੇ ਜਾਂ ਕੂਪਨਸ, ਵਾਊਚਰਸ ਜੋ ਵੀ ਉਹਨਾਂ ਦੇ ਮਿਲਦਾ। ਲੇਕਿਨ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਤਾਨਿਆ ਦਾ ਬਰਥਡੇ ਆ ਰਿਹਾ ਔਰ ਉਹ ਉਸਨੇ ਵੀਡੀਓ ਜਿਹੜੀ ਇੱਕ ਅਕਾਊਂਟ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਉਹ ਹਰ ਸਾਲ ਜਿਹੜੀ ਹੈ ਲੋਕਾਂ ਨੂੰ ਖਾਣਾ ਖਿਲਾਉਂਦੀ ਹੈ ਆਪਣੇ ਬਰਥਡੇ ਤੇ ਜਾਂ ਜੋ ਵੀ ਦਾਨ ਪੁੰਨ ਕਰਦੀ ਹੈ। ਉਸ ਦਾ ਇਹ ਕਹਿਣਾ ਹੈ ਕਿ ਅਗਰ ਤੁਸੀਂ ਵੀ ਮੇਰੇ ਬਰਥਡੇ ਤੇ ਮੈਨੂੰ ਸੀਰੀਅਸਲੀ ਪਿਆਰ ਕਰਦੇ ਹੋ ਤਾਂ ਤੁਸੀਂ ਘਰ ਤੋਂ ਬਾਹਰ ਮੈਂ ਨਹੀਂ ਆ ਸਕਦੀ, ਇਸ ਵਾਰ ਮੈਂ ਲੋਕਾਂ ਨਾਲ ਬਰਥਡੇ ਨਹੀਂ ਮਨਾ ਪਾਉਂਗੀ। ਅਗਰ ਤੁਸੀਂ ਮੈਨੂੰ ਸੀਰੀਅਸਲੀ ਪਿਆਰ ਕਰਦੇ ਹੋ ਤਾਂ ਤੁਸੀਂ ਇੱਕ ਇੱਕ ਬੰਦੇ ਨੂੰ, ਕਿਸੇ ਵੀ ਇੱਕ ਪਰਸਨ ਨੂੰ ਤੁਸੀਂ ਬਾਹਰ ਖਾਣਾ ਖਿਲਾ ਦਿਓ, ਕਿਉਂਕਿ ਮੈਂ ਆਪਣਾ ਜਨਮ ਦਿਨ ਜਿਹੜਾ ਉਹਨਾਂ ਲੋਕਾਂ ਦੇ ਨਾਲ ਮਨਾਉਣੀ। ਸੋ ਇਸ ਵਾਰ ਤਾਨੀਆ ਸਤਾਈ ਸਤੰਬਰ ਨੂੰ ਉਸਦਾ ਬਰਥਡੇ, ਸੋ ਇਸ ਵਾਰ ਉਹ ਬਿਗ ਬਾਸ ਦੇ ਘਰ ਦੇ ਅੰਦਰ ਹੋਏਗੀ। She is very confident. ਲੇਕਿਨ ਹੁਣ Weekend Ka Vaar ਦੇਖਣਾ ਬਹੁਤ ਖਾਸ ਹੋਵੇਗਾ, ਕਿਉਂਕਿ ਇਵਿਕਸ਼ਨ ਕਦੇ ਵੀ ਕਿਸੇ ਦਾ ਵੀ ਹੋ ਸਕਦਾ ਹੈ। ਲੇਕਿਨ ਉਸ ਦੀ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਔਰ ਇਹ ਵੀ ਸੁਣਨ ਚ ਆ ਰਿਹਾ ਕਿ ਸ਼ਹਿਬਾਜ਼ ਦੀ ਬਹੁਤ ਜ਼ਿਆਦਾ ਤਾਰੀਫ ਹੋਣ ਵਾਲੀ ਹੈ, ਸ਼ਹਿਬਾਜ਼ ਸ਼ਹਿਨਾਜ਼ ਦਾ ਬ੍ਰਦਰ, ਕਿਉਂਕਿ ਉਸਨੇ ਘਰ ਦੇ ਵਿੱਚ ਵਾਕਿਆ ਦੇ ਵਿੱਚ ਹੀ Entertainment ਆ ਕੇ ਸ਼ੁਰੂ ਕਰ ਦਿੱਤਾ। ਸੋ Salman Khan ਇਸ ਵਾਰ Weekend Ka Vaar ਤੇ ਸ਼ਹਿਬਾਜ਼ ਦੀ ਪ੍ਰੇਜ਼ ਕਰਨਗੇ ਔਰ ਮ੍ਰਿਦੁਲ ਦੀ ਕਲਾਸ ਲੱਗੇਗੀ, ਕਿਉਂਕਿ ਮ੍ਰਿਦੁਲ ਦੇ ਪੈਂਤੀ ਮਿਲੀਅਨ ਪਲੱਸ ਫਾਲੋਅਰਸ ਨੇ ਘਰ ਤੋਂ ਬਾਹਰ, ਅਗਰ ਉਸਦੇ ਸੋਸ਼ਲ ਹੈਂਡਲਸ ਅਸੀਂ ਦੇਖੀਏ। ਔਰ ਮ੍ਰਿਦੁਲ ਦਾ ਇਹ ਵੀ ਕਹਿਣਾ ਕਿ ਉਸ ਤੋਂ ਹਰ ਤਰ੍ਹਾਂ ਦੀ ਗੱਡੀ ਹੈ ਘਰ ਦੇ ਵਿੱਚ ਔਰ ਸ਼ੌਂਕ ਰੱਖਦਾ ਉਹ ਗੱਡੀਆਂ ਦੇ, ਉਹਦੇ ਬਹੁਤ ਸਾਰੇ ਫੈਨਸ ਨੇ। ਕਿਉਂਕਿ ਜਦੋਂ ਸ਼ਹਿਬਾਜ਼ ਔਰ ਮ੍ਰਿਦੁਲ ਦਾ ਕੰਪੀਟੀਸ਼ਨ ਹੋਇਆ ਸੀ, ਵਾਈਲਡ ਕਾਰਡ ਐਂਟਰੀ ਕਹਿ ਲਓ ਜਾਂ ਫਿਰ ਐਂਟਰੀ ਦੇ ਸਮੇਂ, ਉਸ ਸਮੇਂ ਮ੍ਰਿਦੁਲ ਨੂੰ ਸਭ ਤੋਂ ਜ਼ਿਆਦਾ ਵੋਟਸ ਮਿਲੀਆਂ ਸੀ। ਲੋਕਾਂ ਨੇ ਵੋਟਸ ਦੇ ਕੇ ਮ੍ਰਿਦੁਲ ਨੂੰ ਘਰ ਦੇ ਅੰਦਰ ਐਂਟਰ ਹੋਣ ਲਈ ਅਲਾਉ ਕੀਤਾ, ਲੇਕਿਨ ਮ੍ਰਿਦੁਲ ਉਸ ਤਰ੍ਹਾਂ ਦਾ ਐਂਟਰਟੇਨ ਨਹੀਂ ਕਰ ਪਾ ਰਿਹਾ, ਇਹ ਕਹਿਣਾ Salman Khan ਦਾ, ਜੋ ਕਿ ਅਸੀਂ ਪ੍ਰੋਮੋਜ਼ ਵਾਇਰਲ ਹੁੰਦੇ ਵੀ ਦੇਖ ਰਹੇ ਹਾਂ। ਸੋ ਅੱਜ Weekend Ka Vaar ਹੈ ਤੇ Weekend Ka Vaar ਤੇ ਅਸੀਂ ਦੇਖਾਂਗੇ ਕਿ ਸਲਮਾਨ ਕੀ ਕੁਝ ਦੱਸ ਕੇ ਜਾਂਦੇ ਨੇ ਔਰ ਕੀ ਕੁਝ ਵਾਰਨ ਕਰਕੇ ਜਾਂਦੇ ਨੇ। ਸੋ ਹੁਣ ਗੱਲ ਕਰਾਂਗੇ ਬਿਗ ਬਾਸ ਦੀ। ਬਿਗ ਬਾਸ ਦੇ ਵਿੱਚ ਤੁਸੀਂ ਬਹੁਤ ਸਾਰੇ ਕੰਟੈਸਟੈਂਟਸ ਨੂੰ ਐਂਟਰਟੇਨ ਕਰਦਿਆਂ ਤਾਂ ਦੇਖ ਰਹੇ ਹੋ, ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ ਕਿ Weekend Ka Vaar ਹੈ ਤਾਂ Salman Khan ਇਸ ਵਾਰ ਅਸੀਂ ਦੇਖਣਾ ਕਿ ਕਿਹਨਾਂ ਦੀ ਕਲਾਸ ਲਗਾਉਂਦੇ ਨੇ, ਕਿਉਂਕਿ ਘਰ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਡੀਅੰਸ ਨੂੰ ਐਂਟਰਟੇਨ ਕਰੋ ਔਰ ਆਪਣੇ ਆਪ ਨੂੰ ਵੀ ਐਂਟਰਟੇਨ ਕਰੋ। ਤਾਂ ਉਹ ਕੰਮ ਜਿਹੜਾ ਸ਼ਹਿਬਾਜ਼ ਬਹੁਤ ਸੋਹਣਾ ਕਰ ਰਿਹਾ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਤਾਨੀਆ ਬਹੁਤ ਸੋਹਣਾ ਕੰਮ ਕਰ ਰਹੀ ਹੈ ਔਰ ਤਾਨੀਆ ਦੇ ਵੀਡੀਓਜ਼ ਜਿਹੜੀਆਂ ਨੇ ਬਿਗ ਬਾਸ ਦੇ ਘਰ ਤੋਂ ਬਾਹਰ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਸੋ Weekend Ka Vaar ਤੇ ਅਸੀਂ ਇਹ ਦੇਖਣਾ ਹੈ ਕਿ ਸਲਮਾਨ ਕਿਹਦੀ ਕਲਾਸ ਲਗਾਉਂਦੇ ਨੇ, ਕਿਹਨੂੰ ਫੇਵਰ 'ਚ ਰੱਖਦੇ ਨੇ, ਕਿਹਦੀ ਪ੍ਰੇਸ ਕਰਦੇ ਨੇ ਔਰ ਕਿਹਨੂੰ ਜਿਹੜਾ ਹੈ ਫਲਿੱਪਕਾਰਟ ਦੇ ਵੱਲੋਂ ਬੈਸਟ ਕਹਿ ਸਕਦੇ ਸੀ ਕਿ ਕਾਸਟਿਊਮ ਕੈਰੀ ਕਰਨ ਦਾ ਵੀ ਅਵਾਰਡ ਦਿੰਦੇ ਨੇ ਜਾਂ ਕੂਪਨਸ, ਵਾਊਚਰਸ ਜੋ ਵੀ ਉਹਨਾਂ ਦੇ ਮਿਲਦਾ। ਲੇਕਿਨ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਤਾਨਿਆ ਦਾ ਬਰਥਡੇ ਆ ਰਿਹਾ ਔਰ ਉਹ ਉਸਨੇ ਵੀਡੀਓ ਜਿਹੜੀ ਇੱਕ ਅਕਾਊਂਟ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਉਹ ਹਰ ਸਾਲ ਜਿਹੜੀ ਹੈ ਲੋਕਾਂ ਨੂੰ ਖਾਣਾ ਖਿਲਾਉਂਦੀ ਹੈ ਆਪਣੇ ਬਰਥਡੇ ਤੇ ਜਾਂ ਜੋ ਵੀ ਦਾਨ ਪੁੰਨ ਕਰਦੀ ਹੈ। ਉਸ ਦਾ ਇਹ ਕਹਿਣਾ ਹੈ ਕਿ ਅਗਰ ਤੁਸੀਂ ਵੀ ਮੇਰੇ ਬਰਥਡੇ ਤੇ ਮੈਨੂੰ ਸੀਰੀਅਸਲੀ ਪਿਆਰ ਕਰਦੇ ਹੋ ਤਾਂ ਤੁਸੀਂ ਘਰ ਤੋਂ ਬਾਹਰ ਮੈਂ ਨਹੀਂ ਆ ਸਕਦੀ, ਇਸ ਵਾਰ ਮੈਂ ਲੋਕਾਂ ਨਾਲ ਬਰਥਡੇ ਨਹੀਂ ਮਨਾ ਪਾਉਂਗੀ। ਅਗਰ ਤੁਸੀਂ ਮੈਨੂੰ ਸੀਰੀਅਸਲੀ ਪਿਆਰ ਕਰਦੇ ਹੋ ਤਾਂ ਤੁਸੀਂ ਇੱਕ ਇੱਕ ਬੰਦੇ ਨੂੰ, ਕਿਸੇ ਵੀ ਇੱਕ ਪਰਸਨ ਨੂੰ ਤੁਸੀਂ ਬਾਹਰ ਖਾਣਾ ਖਿਲਾ ਦਿਓ, ਕਿਉਂਕਿ ਮੈਂ ਆਪਣਾ ਜਨਮ ਦਿਨ ਜਿਹੜਾ ਉਹਨਾਂ ਲੋਕਾਂ ਦੇ ਨਾਲ ਮਨਾਉਣੀ। ਸੋ ਇਸ ਵਾਰ ਤਾਨੀਆ ਸਤਾਈ ਸਤੰਬਰ ਨੂੰ ਉਸਦਾ ਬਰਥਡੇ, ਸੋ ਇਸ ਵਾਰ ਉਹ ਬਿਗ ਬਾਸ ਦੇ ਘਰ ਦੇ ਅੰਦਰ ਹੋਏਗੀ। She is very confident. ਲੇਕਿਨ ਹੁਣ Weekend Ka Vaar ਦੇਖਣਾ ਬਹੁਤ ਖਾਸ ਹੋਵੇਗਾ, ਕਿਉਂਕਿ ਇਵਿਕਸ਼ਨ ਕਦੇ ਵੀ ਕਿਸੇ ਦਾ ਵੀ ਹੋ ਸਕਦਾ ਹੈ। ਲੇਕਿਨ ਉਸ ਦੀ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਔਰ ਇਹ ਵੀ ਸੁਣਨ ਚ ਆ ਰਿਹਾ ਕਿ ਸ਼ਹਿਬਾਜ਼ ਦੀ ਬਹੁਤ ਜ਼ਿਆਦਾ ਤਾਰੀਫ ਹੋਣ ਵਾਲੀ ਹੈ, ਸ਼ਹਿਬਾਜ਼ ਸ਼ਹਿਨਾਜ਼ ਦਾ ਬ੍ਰਦਰ, ਕਿਉਂਕਿ ਉਸਨੇ ਘਰ ਦੇ ਵਿੱਚ ਵਾਕਿਆ ਦੇ ਵਿੱਚ ਹੀ Entertainment ਆ ਕੇ ਸ਼ੁਰੂ ਕਰ ਦਿੱਤਾ। ਸੋ Salman Khan ਇਸ ਵਾਰ Weekend Ka Vaar ਤੇ ਅ, ਸ਼ਹਿਬਾਜ਼ ਦੀ ਪ੍ਰੇਜ਼ ਕਰਨਗੇ ਔਰ ਮ੍ਰਿਦੁਲ ਦੀ ਕਲਾਸ ਲੱਗੇਗੀ, ਕਿਉਂਕਿ ਮ੍ਰਿਦੁਲ ਦੇ ਪੈਂਤੀ ਮਿਲੀਅਨ ਪਲੱਸ ਫਾਲੋਅਰਸ ਨੇ ਘਰ ਤੋਂ ਬਾਹਰ, ਅਗਰ ਉਸਦੇ ਸੋਸ਼ਲ ਹੈਂਡਲਸ ਅਸੀਂ ਦੇਖੀਏ। ਔਰ ਮ੍ਰਿਦੁਲ ਦਾ ਇਹ ਵੀ ਕਹਿਣਾ ਕਿ ਉਸ ਤੋਂ ਹਰ ਤਰ੍ਹਾਂ ਦੀ ਗੱਡੀ ਹੈ ਘਰ ਦੇ ਵਿੱਚ ਔਰ ਸ਼ੌਂਕ ਰੱਖਦਾ ਉਹ ਗੱਡੀਆਂ ਦੇ, ਉਹਦੇ ਬਹੁਤ ਸਾਰੇ ਫੈਨਸ ਨੇ, ਕਿਉਂਕਿ ਜਦੋਂ ਸ਼ਹਿਬਾਜ਼ ਔਰ ਮ੍ਰਿਦੁਲ ਦਾ ਕੰਪੀਟੀਸ਼ਨ ਹੋਇਆ ਸੀ, ਵਾਈਲਡ ਕਾਰਡ ਐਂਟਰੀ ਕਹਿ ਲਓ ਜਾਂ ਫਿਰ ਐਂਟਰੀ ਦੇ ਸਮੇਂ, ਉਸ ਸਮੇਂ ਮ੍ਰਿਦੁਲ ਨੂੰ ਸਭ ਤੋਂ ਜ਼ਿਆਦਾ ਵੋਟਸ ਮਿਲੀਆਂ ਸੀ। ਲੋਕਾਂ ਨੇ ਵੋਟਸ ਦੇ ਕੇ ਮ੍ਰਿਦੁਲ ਨੂੰ ਘਰ ਦੇ ਅੰਦਰ ਐਂਟਰ ਹੋਣ ਲਈ ਅਲਾਉ ਕੀਤਾ, ਲੇਕਿਨ ਮ੍ਰਿਦੁਲ ਉਸ ਤਰ੍ਹਾਂ ਦਾ ਐਂਟਰਟੇਨ ਨਹੀਂ ਕਰ ਪਾ ਰਿਹਾ। ਇਸ- ਇਹ ਕਹਿਣਾ ਹੈ Salman Khan ਦਾ, ਜੋ ਕਿ ਅਸੀਂ ਪ੍ਰੋਮੋਜ਼ ਵਾਇਰਲ ਹੁੰਦੇ ਵੀ ਦੇਖ ਰਹੇ ਹਾਂ। ਸੋ ਅੱਜ Weekend Ka Vaar ਹੈ ਤੇ Weekend Ka Vaar ਤੇ ਅਸੀਂ ਦੇਖਾਂਗੇ ਕਿ ਸਲਮਾਨ ਕੀ ਕੁਝ ਦੱਸ ਕੇ ਜਾਂਦੇ ਨੇ ਔਰ ਕੀ ਕੁਝ ਵਾਰਨ ਕਰਕੇ ਜਾਂਦੇ ਨੇ।